आ इथी आपस करे के बा, आज पलेटा उलेटा बा।
बाल्टी ले लो कि कोई
मंतर से बाकी ईटा चढ़ा दिया
हैं?
मंतर से।
मंतर से?
मंतर काम करे आवता।
तो मंतरवा से बुनियाद में
लगन।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਤੇ ਮੈਂ ਉਮੀਦ ਕਰਦਾ ਬਈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਬਈ ਅੱਜ ਕਿੰਨੀ ਤਰੀਕ ਹੋ ਗਈ ਬਾਬੂ? 24 ਤਰੀਕ ਹੈ ਬਈ ਅੱਜ, 12ਵਾਂ ਮਹੀਨਾ 2025। ਤੇ ਨਾਲ ਬਈ ਆਪਣੇ ਕੌਣ ਆਇਆ ਅੱਜ? ਲਵਾ ਦੇ ਇੱਕ ਵਾਰੀ ਹਾਜ਼ਰੀ। ਬਾਬੂ ਆ ਗਿਆ ਬਈ ਆਪਣਾ ਪਿੰਡ ਤੇ ਪੁਰਾਣਾ ਬੰਦਾ। ਚਲੋ ਦੇਰ ਆਏ ਦਰੁਸਤ ਆਏ, 2 ਮਹੀਨੇ ਲਾਇਆ ਆਇਆ ਬਾਬੂ ਹੈਂ? ਠੀਕ ਹੈ। ਤੇ ਸਵਾਗਤ ਹੈ ਬਾਈ ਤੇਰਾ ਅੱਜ ਦੇ ਬਲੌਗ ਵਿੱਚ ਤੇਰਾ ਵੀ। ਕਰਦੇ ਆ ਕੰਮ ਸ਼ੁਰੂ ਫਿਟਿੰਗ ਦਾ। ਚਲੋ ਤੁਹਾਨੂੰ ਦਿੰਦੇ ਆ ਬਾਈ ਜਾਣਕਾਰੀ ਕਿੱਦਾਂ ਕੱਲ੍ਹ ਕਿੱਥੇ ਦੇ ਕੰਮ ਹੋਇਆ। ਤੇ ਬਾਈ ਧੰਨਵਾਦ ਆ ਬਾਈ ਫੇਰ ਤੇ ਤੁਹਾਡਾ ਇੱਕ ਵਾਰੀ ਵੀਡੀਓ ਨੂੰ ਕਲਿੱਕ ਕਰਨ ਵਾਸਤੇ। ਜਿੰਨੇ ਵੀ ਆਪਣੇ ਪਲੰਬਰ ਵੀਰ ਆਪਣੇ ਚੈਨਲ ਨਾਲ ਜੁੜੇ ਆ, ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕਰਿਆ। ਤੇ ਬਾਈ ਏਰੀਆ ਤੁਹਾਨੂੰ ਦੱਸ ਦਈਏ, ਭਾਗੋ ਮਾਜਰੇ ਆਪਾਂ ਕੋਠੀ ਦਾ ਕੰਮ ਫੜਿਆ ਤਾ 3 ਮੰਜ਼ਲੀ ਦਾ। ਤੇ ਗਰਾਊਂਡ ਫਲੋਰ ਦੀ ਫਿਟਿੰਗ ਕਰਤੀ ਤੀ ਆਪਾਂ ਨੇ। ਫਸਟ ਫਲੋਰ ਦਾ ਕੱਲ੍ਹ ਕਟਰ ਮਾਰ ਕੇ ਗਏ ਤੇ ਦੁਪਹਿਰ ਦੇ ਬਾਅਦ। ਤੇ ਆ ਜਾਓ ਬਾਈ ਤੁਹਾਨੂੰ ਦਿਖਾ ਦਿੰਦੇ ਆ ਕਿੰਨਾ ਕੰਮ ਹੋਇਆ ਤਾ। ਕਟਰ ਕੱਲ੍ਹ ਬਾਈ ਬੰਦੇ 3 ਤੇ ਸੋਨੂ ਪਲੰਬਰ ਵੀ ਨਾਲ ਤਾ ਆਪਣੇ। ਤੇ ਉਹਦਾ ਆਪਾਂ ਕੱਲ੍ਹ ਬਲੌਗ ਬਣਾ ਨਹੀਂ ਸਕੇ ਤੇ ਦੁਪਹਿਰ ਤੋਂ ਬਾਅਦ ਆਏ ਤੇ ਹਨੇਰਾ ਛੇਤੀ ਹੋ ਗਿਆ ਤਾ। ਤੇ ਇਸ ਕਰਕੇ ਬਾਈ ਬੱਲਬ ਲਾ ਕੇ ਕੰਮ ਹੋਇਆ ਤਾ ਕੱਲ੍ਹ 60 ਵਾਟ ਦਾ। ਤੇ ਬਾਈ ਕਿਚਨ ਦੀ ਫਿਟਿੰਗ ਕੱਲ੍ਹ ਆਪਾਂ ਕਰ ਗਏ ਤੇ ਕੰਪਲੀਟ। ਆਹ ਸਪਲਾਈਆਂ ਰਹਿ ਗਈਆਂ ਤੇ ਚੱਕਣੇ ਨੂੰ, ਝੀਰੀਆਂ ਮਾਰ ਕੇ ਤੇ ਫਿਟਿੰਗ ਕਰਤੀ ਤੀ, ਦੇਖ ਸਕਦੇ ਹੋ ਤੁਸੀਂ। ਗੀਜ਼ਰ ਦੇ ਪੁਆਇੰਟ RO ਦਾ ਹੋ ਗਿਆ ਤੇ ਥੱਲੇ ਦੀ ਗਰਾਊਂਡ ਫਲੋਰ ਦੀ ਸਪਲਾਈ ਚੜ੍ਹਾ ਗਏ ਤੇ ਆਪਾਂ ਉੱਪਰ ਇੱਥੇ ਛੱਡਤੀ ਤੀ ਕੋਲ ਲਿਆ ਕੇ। ਤੇ 37 ਬਾਈ 18 ਦਾ ਸਿੰਕ ਕਰਾਇਆ ਬਾਈ ਮਾਲਕਾਂ ਨੇ, 45 ਦਾ ਨਹੀਂ ਲਵਾਇਆ ਸਿੰਕ ਹੈਗਾ।
ਤੇ ਫਰੈਸ਼ ਦੀ ਲਾਈਨ ਚੜ੍ਹਾ ਦਿੱਤੀ ਉੱਪਰ ਆਪਾਂ ਨੇ ਟੂਟੀ ਦੇ ਕੇ। ਤੇ ਇਹਦੀ ਗਰਾਊਂਡ ਫਲੋਰ ਦੀ ਤੇ ਫਸਟ ਫਲੋਰ ਦੀ ਸਪਲਾਈ ਰਹਿੰਦੀ ਚੱਕਣ ਵਾਸਤੇ, ਤੇ ਉਹ ਚੱਕੂਗੇ ਅੱਜ। ਤੇ ਪਿੱਛੇ ਬਾਈ ਬਾਥਰੂਮ ਦੇ ਵਿੱਚ ਝੀਰੀਆਂ ਰਹਿ ਗਈਆਂ ਤੀ ਝਾੜਨ ਵਾਸਤੇ, ਤੇ ਉਹ ਹੁਣ ਬਾਬੂ ਲੱਗਿਆ ਝਾੜਨ। ਠੀਕ ਆ ਬਾਬੂ? ਉਰੇ ਆਪਾਂ ਨੇ ਬੈਂਡ ਮਿਕਸਚਰ ਦੇ ਪੁਆਇੰਟ ਰੱਖਣੇ ਆ, ਥੱਲੇ ਡਿਵਾਈਡਰ ਲਾਏ ਤੇ ਉਰੇ ਬੈਂਡ ਮਿਕਸਚਰ ਹੈ। ਬਾਬੂ, ਜਿਹੜੇ ਆਹ ਗੀਜ਼ਰ ਦੇ ਪੁਆਇੰਟ ਆ ਨਾ, ਇਹ ਦੋਨਾਂ ਬਾਥਰੂਮਾਂ 'ਚ ਸੇਮ ਹੀ ਹਾਈਟ ਤੇ ਰੱਖੀਂ। ਥੱਲੇ ਬਾਈ ਕਹਿਣ ਲੱਗ ਗਏ ਤੇ ਕਹਿੰਦੇ ਵੀ ਆਪਣੇ ਉੱਚੇ ਨੀਵੇਂ ਨਾ ਕਰਿਓ, ਜਿੰਨੇ ਉੱਧਰ ਵਾਲੀ ਹਾਈਟ ਤੇ ਦੋਨਾਂ ਸੇਮ ਕਰ ਦਈਂ। ਉੱਚੇ ਨੀਵੇਂ ਤਾਂ ਨਹੀਂ ਕਰੇ?
नहीं, मैं तो ऐसे दस रहा था, ऊपर से देख के मारा हूँ।
ਉੱਧਰ ਵੀ ਇੰਨੀ ਹਾਈਟ ਤੇ ਹੈ ਨਾ?
हाँ, हाँ।
ਬਸ ਠੀਕ ਹੈ, ਮਾਰ ਲੈ ਫਿਰ ਝੀਰੀਆਂ। ਉੱਧਰ ਵਾਲੇ ਬਾਥਰੂਮ ਦਾ ਵੀ ਦਿਖਾ ਦਿੰਦੇ ਆ। ਇੱਧਰ ਵਾਲੇ ਬਾਥਰੂਮ ਦੇ ਵਿੱਚ ਬਾਈ ਸੋਨੂ ਪਲੰਬਰ ਨੇ ਸਪਲਾਈਆਂ ਚੜ੍ਹਾਤੀਆਂ ਤੀਆਂ, ਤਾਜ਼ੇ ਵਾਲੀ ਚੜ੍ਹ ਗਈ ਤੇ ਆਪਣੀ ਉਹ ਗਰਾਊਂਡ ਫਲੋਰ ਵਾਲੀ ਟੈਂਕੀ ਵਾਲੀ ਚੜ੍ਹ ਗਈ ਸਪਲਾਈ, ਤੇ ਟੂਟੀ ਤੱਕ ਪਹੁੰਚ ਗਈ ਤੀ ਗੱਲਬਾਤ। ਝੀਰੀਆਂ ਕੱਲ੍ਹ ਉਹਨੇ ਹਿਲਟੀ ਲਾ ਕੇ ਝਾੜੀਆਂ ਮੁੰਡੇ ਨੇ, ਅੱਜ ਉਹ ਆਇਆ ਨਹੀਂ ਬਾਈ, ਕਹਿੰਦਾ ਮੈਂ ਆਪਣਾ ਕੰਮ ਕਰਨਾ ਹੈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਾਈ, ਕੰਮ ਤਾਂ ਚੱਲਦੇ ਰਹਿਣੇ ਆ, ਕਿਸੇ ਦਾ ਕੰਮ ਰੋਕਣਾ ਨਹੀਂ ਚਾਹੀਦਾ ਬੰਦੇ ਦਾ। ਤੇ ਕੱਲ੍ਹ ਬੰਦਾ ਚਲੋ ਇੱਥੇ ਦਾ ਕੰਮ ਕਰ ਗਿਆ, ਇੰਨਾ ਕੁ ਬਹੁਤ ਹੈ। ਤੇ ਬਈ ਬਣੇ ਰਹੋ ਬਾਈ ਵੀਡੀਓ ਨਾਲ ਫਿਰ ਐਂਡ ਤੱਕ। ਅੱਜ ਪੂਰੀ ਗੱਲਬਾਤ ਕੰਮ ਸਿਰੇ ਚੜ੍ਹਾ ਕੇ ਤੁਹਾਡੇ ਨਾਲ ਸਾਂਝੀ ਕਰੂੰਗੇ। ਤੇ ਅੱਜ ਆਪਣਾ ਟਾਰਗੇਟ ਦੋ ਬਾਥਰੂਮਾਂ ਦੀ ਫਿਟਿੰਗ ਕਰਨੇ ਦਾ ਹੀ ਹੈ। ਤੇ ਇੱਕ ਆਪਾਂ ਨੇ ਕੋਠੀ ਦਾ ਬਈ ਕੰਮ ਸ਼ੁਰੂ ਕਰਨਾ ਨਵਾਂ ਹੋਰ, ਉੱਥੇ ਵੀ ਦੇਖਦੇ ਹਾਂ ਪੈਪ ਪੂਪ ਸ਼ਾਇਦ ਖੜ੍ਹੇ ਕਰਨ ਜਾਈਏ ਜੇ ਟਾਈਮ ਬਚਿਆ ਆਪਣੇ ਕੋਲ, ਨਹੀਂ ਤਾਂ ਫਿਰ ਅੱਜ ਇੱਥੇ ਹੀ ਨਿਬੇੜ ਕੇ ਤੇ ਇੱਥੇ ਹੀ ਆਪਾਂ ਬਲੌਗ ਦੀ ਸਮਾਪਤੀ ਕਰੂੰਗੇ। ਤੇ ਬਈ ਚਲੋ ਆ ਜਾਓ ਫਿਰ ਕਰਦੇ ਹਾਂ ਕੰਮ ਦੀ ਸਟਾਰਟਿੰਗ। ਬਾਥਰੂਮ ਦੀ ਬਾਈ ਫਿਟਿੰਗ ਤਕਰੀਬਨ ਤਕਰੀਬਨ ਕੰਪਲੀਟ ਕਰਤੀ ਆਪਾਂ ਨੇ। ਤੇ ਸਾਹਮਣੇ ਗੀਜ਼ਰ ਦੇ ਪੁਆਇੰਟ ਬਣਾ ਤੇ, ਆਹ ਦੇਖੀ ਜਾਂਦੇ ਸਾਹਮਣੇ। ਤੇ ਸਪਲਾਈਆਂ ਚੜ੍ਹਾਤੀਆਂ ਬਾਈ ਸਾਰੀਆਂ ਹੀ। ਤੁਹਾਨੂੰ ਜੈਟ ਦੇ ਪੁਆਇੰਟ ਦਿਖਾ ਦਿੰਦੇ ਆ।
ਬਾਥਰੂਮ ਦੇ ਵਿੱਚ ਬਈ ਬੈਂਡ ਮਿਕਸਚਰ ਦੀ ਪ੍ਰੋਵੀਜ਼ਨ ਰੱਖਣੀ ਆ ਮਾਲਕ ਕਹਿੰਦੇ। ਤੇ ਸ਼ਾਵਰ ਵਾਲਾ ਟੋਟਾ ਰਹਿ ਗਿਆ ਬਾਈ ਲੱਗਣੇ ਤੇ। ਇੱਕ ਟੂਟੀ ਆਪਾਂ ਟੈਂਕੀ ਦੀ ਦੇਤੀ ਬਾਹਰ ਵਿਹੜੇ ਦੇ ਵਿੱਚ, ਉਹਦੀ ਬਣਾਉਣੀ ਹੈ ਪ੍ਰੋਵੀਜ਼ਨ। ਬਾਹਰ ਤੱਕ ਖੱਡਾ ਵੱਜਿਆ ਹੋਇਆ ਵਿਹੜੇ ਦੇ ਵਿੱਚ ਬਾਦਰੇ 'ਚ, ਤੇ ਬਸ ਬਾਹਰ ਐਲਬੋ ਲਾਉਣੀ ਰਹਿ ਗਈ। ਟੈਂਕੀ ਵਾਲੇ ਟੋਟੇ ਬਈ ਆਪਣੇ ਕੰਪਲੀਟ ਹੋ ਗਏ। ਇੱਧਰ ਵਾਸ਼ ਬੇਸਿਨ ਦੇ ਖੂੰਜੇ ਦੇ ਵਿੱਚ ਪੁਆਇੰਟ ਬਣ ਗਏ ਦੋਨੇ, ਗਰਮ ਦਾ ਤੇ ਟੈਂਕੀ ਦਾ। ਤੇ ਆਹ ਹੋ ਗਏ ਬਈ ਆਪਣੇ ਜੈੱਟ ਦੇ ਪੁਆਇੰਟ ਤੇ ਫਲੱਸ਼ ਟੈਂਕੀ ਦਾ ਵਨ ਪੀਸ ਸ਼ੀਟ ਲੱਗਣੀ ਇੱਥੇ। ਤੇ ਸਪਲਾਈ ਚੜ੍ਹਾਤੀਆਂ ਬਈ, ਅੱਡੋ ਅੱਡ ਚੜ੍ਹ ਗਈਆਂ ਉੱਪਰ, ਤੇ ਗੀਜ਼ਰ ਦੇ ਪੁਆਇੰਟ ਹੋ ਗਏ ਸਾਹਮਣੇ। ਤੇ ਗਰਮ ਵਾਲਾ ਟੋਟਾ ਰਹਿ ਗਿਆ ਬਾਈ, ਲਾ ਕੇ ਬਾਥਰੂਮ ਕੰਪਲੀਟ ਕਰ ਦਈਏ। ਤੇ ਫਿਰ ਚੈੱਕ ਕਰਦੇ ਆ ਬਾਬੂ ਦਾ ਕੰਮ ਕਿੱਥੇ ਕੁ ਤੱਕ ਪਹੁੰਚਿਆ। ਤੇ ਮੇਰੇ ਖਿਆਲ ਨਾਲ ਉਹਨੇ ਝੀਰੀਆਂ ਝਾੜਤੀਆਂ ਬਾਈ ਸਾਹਮਣੇ ਬਾਥਰੂਮ ਦੇ ਵਿੱਚ, ਪਰ ਖੱਡਾ ਮਾਰਨ ਗਿਆ ਵਾ ਚੋਬਰ। ਲਓ ਜੀ ਬਾਈ, ਬਾਥਰੂਮ ਦੀ ਫਿਟਿੰਗ ਕਰਤੀ ਕੰਪਲੀਟ ਆਪਾਂ ਨੇ, ਬੈਂਡ ਮਿਕਸਚਰ ਦੇ ਪੁਆਇੰਟ ਬਣ ਗਏ। ਬਾਬੂ, ਤੇਰਾ ਕਿੰਨਾ ਕੁ ਰਹਿ ਗਿਆ ਉੱਧਰ?
ਬਸ।
ਬਾਬੂ ਨੇ ਬਈ ਬਾਥਰੂਮ ਦੇ ਵਿੱਚ ਝੀਰੀਆਂ ਝਾੜ ਲਈਆਂ ਸਾਰੀਆਂ ਹੀ। ਤੇ ਹੁਣ ਮੁੰਡਾ ਫਿਟਿੰਗ ਕਰੂਗਾ ਇਹਦੀ ਕੰਪਲੀਟ।
डाउन है।
ਨਹੀਂ, ਠੀਕ ਆ, ਹਾਂ, ਇੱਥੇ ਚੱਕ ਦੇ ਬਸ, ਇਹਨੂੰ ਬਰਾਬਰ ਕਰ ਦੇ ਟੂਟੀਆਂ ਦਾ ਲੈਵਲ।
पहले तीनों टोटी लगा लेना फिर।
ਜੈੱਟ ਦੇ ਪੁਆਇੰਟ ਦੇ ਹੋ ਗਏ ਤੇਰੇ, ਬਸ ਆਹੀ ਟੋਟੀ ਤੇਰਾ ਉਹਦੇ ਵਾਲਾ ਰਹਿ ਗਿਆ ਹਨਾ, ਗੀਜ਼ਰ ਵਾਲਾ ਟੋਟਾ ਰਹਿ ਗਿਆ ਬਸ, ਬਾਕੀ ਆਪਣਾ ਨਿਬੜ ਜਾਣਾ ਬਾਥਰੂਮ ਦਾ ਕੰਮ। ਇਹਨੂੰ ਹੁੱਕਾਂ ਮਾਰਦੀ ਜਿਹੜੀ ਬਾਹਰ ਪਾਈਪ ਨਾ। ਬਾਥਰੂਮ ਕੰਪਲੀਟ ਕਰਤੇ ਆ ਫਿਟਿੰਗ ਤੇ ਸਾਰੇ ਤਕਰੀਬਨ ਪੁਆਇੰਟ ਬਣਾ ਤੇ। ਬੈਂਡ ਮਿਕਸਚਰ ਦਾ ਪੁਆਇੰਟ 7 ਇੰਚ ਗੈਪ ਰੱਖਿਆ ਬਾਈ ਆਪਾਂ ਨੇ ਇਹਦੇ ਵਿੱਚ ਦੋਨਾਂ ਦਾ, ਬੈਂਡ ਔਰ ਉਹਦੇ ਟੂਟੀਆਂ ਦੇ ਵਿੱਚ।
ਇੱਥੇ ਕਰੋਸਰ ਪਏ ਆ ਨਾ ਬਾਬੂ, ਖਾਸੇ ਮੋੜ ਘੇੜ ਪੈ ਗਿਆ। ਸਪਲਾਈਆਂ ਇਕੱਠੀਆਂ ਹੋ ਜਾਂਦੀਆਂ ਨਾ ਫਿਰ ਤਿੰਨ ਚਾਰ ਜਗ੍ਹਾ, ਫਿਰ ਰੌਲਾ ਪੈ ਜਾਂਦਾ। ਲਾ ਦੇ ਹੁੱਕ। ਪਲਸਤਰ ਇਹਨਾਂ ਨੇ ਝਾੜ ਕੇ ਕਰਨਾ ਨਾ, ਇਹਦੇ ਕਰਕੇ ਫਿਰ ਪਾਈਪਾਂ ਢਿੱਲੀਆਂ ਜਿਹੀਆਂ ਖੜਕੀ ਜਾਣੀਆਂ। ਲਾ ਦੇ ਇੱਕ ਅੱਧੀ ਹੁੱਕ ਫਿਰ। ਹੁਣ ਤਾਂ ਪੌੜੀ ਪਈ ਹੈ ਉਰੀ। ਬਈ ਬਾਥਰੂਮਾਂ ਦਾ ਆਪਣੀ ਫਿਟਿੰਗ ਦੋਨਾਂ ਦੀ ਕੰਪਲੀਟ ਹੋ ਗਈ ਤੇ ਕਿਚਨ ਦੀ ਵੀ ਕੰਪਲੀਟ ਹੋ ਗਈ। ਤੇ ਅੱਜ ਦੇ ਕੋਠੀ ਦੇ ਵਿੱਚ ਇੰਨਾ ਕੰਮ ਤਾਂ ਬਸ। ਇੱਥੇ ਆਪਣਾ ਟਾਈਮ ਹੋ ਗਿਆ ਹੁਣ 2 ਵੱਜਣੇ ਦਾ ਸਮਾਂ ਹੋ ਗਿਆ, 2 ਕੁ ਵਜੇ ਦਾ ਬਾਈ। ਤੇ ਹੁਣ ਲੰਚ ਕਰਕੇ ਇਹਦੇ ਬਾਅਦ ਫਿਰ ਦੇਖਦੇ ਹਾਂ ਆਪਾਂ ਕਿੱਧਰ ਪ੍ਰੋਗਰਾਮ ਬਣਾਉਂਦੇ ਹਾਂ। ਤੇ ਇੱਕ ਟੀ ਦੀ ਕਰਨੀ ਆ ਰਿਪੇਅਰ, ਜਿਹੜੀ ਲੀਕੇਜ ਕਰਦੀ, ਉਹ ਵੀ ਤੁਹਾਨੂੰ ਦਿਖਾਉਂਗੇ। ਤੇ ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ। ਕਰਦੇ ਹਾਂ ਫਿਰ ਅੱਗੇ ਦੀ ਗੱਲਬਾਤ ਤੁਹਾਡੇ ਨਾਲ ਸਾਰੀ ਸਾਂਝੀ। ਉੱਪਰ ਸੀਟ ਦਾ ਜੈਟ ਚੱਲਣੇ ਕਰਕੇ ਹੀ ਦਾ ਪਾਣੀ ਲਗਾਤਾਰ ਚੱਲ ਰਿਹਾ ਇਹਦੇ ਵਿੱਚ। ਹੁਣ ਹਟ ਗਿਆ, ਸੁੱਕ ਗਿਆ ਨਾ।
ਚਲੋ, ਬੰਦਾ ਤੁਹਾਡੇ ਕੋਲ ਵੀ ਗਿਆ ਜੀ।
ਹਾਂਜੀ, ਹਾਂਜੀ, ਜੈਟ ਚੱਲਣੇ ਕਰਕੇ ਬਾਈ।
ਉਹ ਬੰਦਾ PhD
sheet ਪੱਟੀ ਨਹੀਂ ਤੀ, ਸੀਟ ਦੀ ਟੈਂਕੀ ਖਾਲੀ ਕਰਕੇ ਕਨੈਕਸ਼ਨ ਪਾਈਪ ਖੋਲ੍ਹਿਆ ਵਾ ਤਾ।
ਵਾਲਾ ਬੰਦਾ ਹੈ।
ਜੀ, PhD ਤਾਂ ਤੂੰ ਕੀਤੀ ਹੈ।
नहीं, नहीं।
ਹੈਂ?
PhD ਇਹਨੇ ਕੀਤੀ ਹੈ ਪਲੰਬਰ।
ਠੀਕ ਹੈ ਜੀ।
वो प्लम्बर वाला PhD किया था जो पहले आया था।
ਪਾਣੀ ਚੱਲੀ ਜਾਂਦਾ ਤਾ ਲਗਾਤਾਰ। ਹੁਣ ਸੁੱਕ ਗਿਆ, ਐਨ ਸੁੱਕ ਗਿਆ ਬਿਲਕੁਲ।
ਚਲੋ ਦੇਖ ਲਓ, ਤੁਸੀਂ ਚੈੱਕ ਕਰ ਲਿਓ ਫੇਰ।
ਹੁਣ ਲਾਉਂਦੇ ਇਹਨੂੰ ਉਹ ਐਲਰੇਟਰ, ਐਲਰੇਟਰ ਚ ਮਿਕਸ ਕਰ। ਹਾਂਜੀ।
ਟੈਸਟ ਕਰ ਲਿਓ, ਆਪ ਹੀ ਚਲਾ ਕੇ ਟੈਸਟ ਕਰ ਲਿਓ।
ਨਾ, ਨਾ, ਅੱਜ ਨਹੀਂ ਚੈੱਕ ਹੋਣਾ ਜੀ, ਅਜੇ ਐਮਸੀਲ ਸੁੱਕੂਗੀ।
ਕੱਲ੍ਹ ਕਰਿਓ।
ਐਮਸੀਲ ਸੁੱਕੂਗੀ, ਅੱਜ ਤਾਂ ਇਹਨੂੰ ਲਾ ਦਿੰਦੇ ਆ।
दीदी से कर दिया, 1 मिनट में कुर्सी है ना, दीदी बात कर। जैसी तो पीछे होना, बेटा, आपने बेड पे गिराना। ये अंदर है ना, शर्ट अंदर।